ਨਵੀਂ ਸਤਾਈ ਲੱਖ ਰੁਪਈਆ ਦੀ ਮਿੱਤਰੋ ਕਾਰ ਤੇ ਹੁਣ ਸਾਢੇ ਤਿੰਨ ਲੱਖ ਰੁਪਈਆ ਦੀ। ਓਨਰ ਫਸਟ ਹੈ ਤੇ ਆਟੋਮੈਟਿਕ ਕਾਰ ਹੈ ਤੇ ਕਾਰ ਵਾਈਟ ਕਲਰ ਦੀ ਸੋਨਾਟਾ ਕਾਰ। ਪਹਿਲਾਂ ਅੰਦਰੋਂ ਦਿਖਾਣਾ ਤੁਹਾਨੂੰ। ਤੇ ਫਰੈਂਡਸ ਕਾਰ ਲਾਈਨ ਮੋਹਾਲੀ ਸੈਕਟਰ ਅਠਾਸੀ ਚ ਕਾਰ ਖੜੀ ਆ, ਚੈੱਕ ਕਰ ਲਓ ਬਾਈ, ਬਹੁਤ ਨਵੀਂ ਕਾਰ ਹੈ।
ਪਿਓਰ ਲੈਦਰ, ਪਿਓਰ ਲੈਦਰ ਦੇ ਸੀਟਸ ਹੈ ਜੀ, ਵੈਂਟੀਲੇਟਡ ਸੀਟਾਂ ਨੇ ਨਾਲੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂ ਹੂੰ
ਆਟੋਮੈਟਿਕ ਟਰਾਂਸਮਿਸ਼ਨ ਹੈ, ਪੈਟਰੋਲ ਹੈ, ਸਿੰਗਲ ਹੈਂਡ ਚੱਲੀ ਹੋਈ। ਨਵੀਂ ਕਾਰ ਦੀ ਕੀਮਤ ਤੁਸੀਂ ਦੱਸਤੀ ਸਤਾਈ ਲੱਖ ਰੁਪਏ ਦੀ, ਸਾਡਾ ਰੇਟ ਹੈ ਸਿਰਫ ਔਰ ਸਿਰਫ ਸਾਢੇ ਤਿੰਨ ਲੱਖ ਰੁਪਏ ਜੀ।
ਸਤਾਈ ਲੱਖ ਰੁਪਈਆ। ਡਿਸਕਾਊਂਟ ਕਿੰਨਾ ਕਰੋਗੇ ਐ ਦਾ?
ਚਲੋ ਪੱਚੀ ਹੋਰ ਛੱਡਿਆ ਜੀ, ਤੁਹਾਨੂੰ ਸਵਾ ਤਿੰਨ ਸਵਾ ਤਿੰਨ ਲੱਖ ਰੁਪਏ ਦੀ ਕਾਰ ਦਿੱਤੀ।
ਹੋਰ ਕਰ ਦੋ, ਕਰ ਦੋ, ਹੋਰ ਕਰ ਦੋ।
ਤਿੰਨ ਪੱਚੀ ਦੀ ਬਹੁਤ ਹੈ ਜੀ, ਚਲੋ ਤਿੰਨ ਦਸ ਦੀ ਕੀਤੀ ਤੁਹਾਡੇ ਵਾਸਤੇ, ਤਿੰਨ ਦਸ ਦੀ ਦੇਤੀ ਜੀ ਤੁਹਾਡੇ ਵਾਸਤੇ ਜੀ।
ਤਿੰਨ ਲੱਖ ਦਸ ਹਜ਼ਾਰ ਦੀ ਡਿਸਕਾਊਂਟ ਕਰਦਾ ਤਗੜਾ ਪੂਰਾ। ਆ ਜਾਓ, ਹਲੇ ਮੁੱਕੀ ਨਹੀਂ, ਹੋਰ ਟੌਪ ਦੀ ਕਾਰ ਦੇ ਰਿਹਾ ਤੁਹਾਨੂੰ।
ਆ ਜਾਓ, ਆ ਜਾਓ ਇੱਥੇ
ਇਨੋਵਾ ਕਾਰ ਹੈਗੀ ਜੀ ਮਾਡਲ ਆਪਣੇ ਲਈ ਬਈ।
ਜੀ। ਜੀ ਜੀ
ਆਹ ਕਾਰ ਖੜੀ ਆ ਆਪਣੇ ਲਈ, ਆਹ ਕਾਰ ਲੈ ਆ ਸਕਦੇ। ਕਿਹੜਾ ਮਾਡਲ ਕਾਰ ਹੈ ਵੀਰੇ?
ਇਹ ਜੀ ਫੋਰ ਹੈ ਵੀਰੇ, ਇਨੋਵਾ ਦਾ ਜੀ ਫੋਰ ਮਾਡਲ ਹੈ।
ਹਾਂਜੀ ਹਾਂਜੀ
ਡਿਟੇਲ ਦੇਖੋ ਗੱਡੀ ਦੀ, ਦੋ ਹਜ਼ਾਰ ਚੌਦਾਂ ਮਾਡਲ, ਸਾਰੀ ਹੀ ਕਾਰ ਓਰੀਜਨਲ ਹੈ, ਕਿਤੋਂ ਵੀ ਕੋਈ ਚੀਜ਼ ਰੀਪੇਂਟ ਨਹੀਂ ਹੈਗੀ, ਸਿੰਗਲ ਹੈਂਡ ਚੱਲੀ ਹੋਈ ਹੈ, ਨਾਲੇ ਲੋਕਲ ਨੰਬਰ ਦੀ ਕਾਰ ਹੈ।
ਹਾਂਜੀ ਠੀਕ ਹੈ ਜੀ। ਹਾਂਜੀ ਹਾਂਜੀ
ਮਤਲਬ ਗੱਡੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ, ਚੱਲੀ ਸਿਰਫ ਔਰ ਸਿਰਫ ਇੱਕ ਲੱਖ ਦਸ ਹਜ਼ਾਰ ਕਿਲੋਮੀਟਰ ਹੈ।
ਠੀਕ ਹੈ ਜੀ।
ਤੁਸੀਂ ਗੱਡੀ ਨੂੰ ਚਾਹੇ ਚਾਰ ਲੱਖ ਚਲਾਓ, ਚਾਹੇ ਤੁਸੀਂ ਪੰਜ ਲੱਖ ਚਲਾ ਦਿਓ, ਰੇਟ ਬਹੁਤ ਵਧੀਆ, ਛੇ ਲੱਖ ਪਝੱਤਰ ਹਜ਼ਾਰ ਰੁਪਏ ਦੀ ਸਾਡੀ ਡਿਮਾਂਡ ਪ੍ਰਾਈਸ ਹੈ।
ਹੂੰ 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 ਹਾਂਜੀ। ਕਿੰਨਾ ਜੀ? ਠੀਕ ਹੈ ਜੀ।
ਤੁਸੀਂ ਆਓਗੇ ਤਾਂ ਤੁਹਾਨੂੰ ਨੈਗੋਸ਼ੀਏਟ ਕਰਕੇ ਗੱਡੀ ਰੇਟ ਬਣਾ ਕੇ ਦੇਵਾਂਗੇ ਗੱਡੀ ਦਾ ਜੀ।
ਲਓ ਜੀ ਬਾਈ, ਨੰਬਰ ਸਕਰੀਨ ਤੇ ਪਾਤਾ, ਕਾਲ ਕਰ ਲਿਓ। ਸਤਿ ਸ਼੍ਰੀ ਅਕਾਲ ਜੀ ਬਾਈ।